ਮੈਂ ਤੁਹਾਡਾ ਆਪਣਾ ਡਾਕਟਰ Nirmal Singh Bhullar। ਆਪਾਂ ਖੜੇ ਹਾਂ ਪਿੰਡ ਢੇਲਵੇਂ, ਜੋ ਕਿ ਬਾਈ ਦੀ ਇੱਕ ਝੋਟੀ ਦਾ ਆਪਾਂ ਆਹ ਮਗਰ ਖੜੀ ਦੇਖ ਰਹੇ ਹਾਂ। ਇਹ ਝੋਟੀ ਦੇ ਤੋਂ ਪਹਿਲਾਂ ਵੀ ਚਾਰ ਪੰਜ ਟੀਕੇ ਧਰਾਏ ਸੀਗੇ, ਜੋ ਕਿ ਕਨਸੀਵ ਨਹੀਂ ਕਰਿਆ ਜਿਹੜੀ ਝੋਟੀ ਨੇ ਨੇ। ਇਹ ਝੋਟੀ ਦੇ ਆਪਾਂ ਇੱਕ ਟੀਕਾ ਧਰਿਆ ਸੀਗਾ, ਬਿਨਾਂ ਹੱਥ ਪਾਏ ਟੀਕਾ ਧਰਿਆ ਸੀਗਾ ਡਿਜੀਟਲ ਗੰਨ ਦੇ ਨਾਲ, ਜੋ ਕਿ ਪਹਿਲੀ ਟੀਕੇ ਤੇ ਕਨਸੀਵ ਕਰਿਆ ਸੀਗਾ। ਬਾਕੀ ਆਪਾਂ ਬਾਈ ਤੋਂ ਰਿਵਿਊ ਲੈਣੇ ਆ ਵੀ ਕਿਵੇਂ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਹਾਂ ਠੀਕ ਹੈ ਜੀ, ਵਧੀਆ।
ਹਾਂ, ਆਹ ਬਾਈ ਜਿਹੜੀ ਝੋਟੀ ਦੀ ਆਪਾਂ ਗੱਲ ਕਰੀਏ, ਇਹਦੇ ਪਹਿਲਾਂ ਕਿੰਨੇ ਟੀਕੇ ਧਰਾਏ ਸੀਗੇ ਆਪਣੇ ਟੀਕਾ ਧਰਨ ਤੋਂ ਪਹਿਲਾਂ?
ਇਹ ਇਹ ਦੋ ਤਿੰਨ ਵਾਰੀ ਭਰਾਈ ਸੀ ਜੀ ਪਹਿਲਾਂ, ਰਹੀ ਨਹੀਂ, ਫਿਰ ਤੁਹਾਡੀ ਦੁਕਾਨ ਨਾਲ ਠੀਕ ਹੈ ਭਰਾਇਆ ਜਦੋਂ ਜੀ, ਫਿਰ ਪਹਿਲੀ ਵਾਰ 'ਚ ਹੀ ਰਹਿ ਪਈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਹਾਂ,
ਇਹ ਹੁਣ ਇਸ ਟਾਈਮ ਇਹ ਸੂ ਸੂਪੀ ਜੀ, ਇਹਨੂੰ ਸੂਈ ਨੂੰ ਹੋ ਗਏ ਹੋਣਗੇ ਘੱਟ ਤੋਂ ਘੱਟ ਤਕਰੀਬਨ ਕਿੰਨੇ ਕੁ ਦਿਨ ਹੋ ਗਏ?
ਮਹੀਨਾ ਕੁ ਹੋ ਗਿਆ ਜੀ।
ਹਾਂ, ਮਹੀਨਾ ਹੋ ਗਿਆ ਸੂਈ ਨੂੰ ਜੀ। ਪਹਿਲਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ, ਤੇ ਆਪਾਂ ਰਿਜ਼ਲਟ ਤੁਹਾਡੇ ਕੋਲੇ। ਰਿਪੀਟਰ ਪਸ਼ੂ, ਰਿਪੀਟਰ ਸੀਗੀ ਇਹ, ਤਕਰੀਬਨ ਚਾਰ ਪੰਜ ਵਾਰੀ ਫਿਰ ਗਈ ਸੀਗੀ। ਆਪਾਂ ਇੱਕ ਟੀਕਾ ਧਰਿਆ ਸੀਗਾ, ਪਹਿਲੀ ਵਾਰੀ ਆਏ ਸੀ ਬਾਈ ਕੋਲੇ, ਉਦੋਂ ਡਿਜੀਟਲ ਗੰਨ ਦੇ ਨਾਲ ਟੀਕਾ ਧਰਿਆ ਸੀਗਾ। ਹੁਣ ਇਹ ਵਧੀਆ ਸੂਈ ਆ, ਆਪੇ ਸੂਈ ਆ। ਤੇ ਇਹਦਾ ਜਿਹੜਾ ਬੱਚਾ ਸੀਗਾ ਉਹ ਐਮ ਇਕਵੰਜਾ ਝੋਟੇ ਦਾ ਸੀਗਾ ਜੀ। ਉਹਦਾ ਆਪਾਂ ਬੱਚਾ ਦਿਖਾਉਂਦੇ ਹਾਂ, ਬਹੁਤ ਸੋਹਣੀ ਗਰੋਥ ਆ। ਕੱਟੀ, ਕੱਟਾ ਕਿ ਕੱਟੀ?
ਕੱਟਾ ਜੀ।
ਹਾਂ, ਕੱਟੇ ਨੇ ਜਨਮ ਦਿੱਤਾ ਇਹਨੇ, ਤੇ ਤਕਰੀਬਨ ਸੂਸਾਂ ਚ ਵੀ ਆਪੇ ਸੂਈ ਆ, ਤੇ ਵਧੀਆ ਹੋ ਰਿਹਾ ਜੀ ਰਿਜ਼ਲਟ ਇਹਦਾ। ਤੇ ਆਪਾਂ ਬੱਚਾ ਦਿਖਾਉਂਦੇ ਜੀ। ਇਹ ਜੀ ਆਪਣਾ ਐਮ ਇਕਵੰਜਾ ਝੋਟੇ ਦਾ ਬੱਚਾ ਇਹ, ਜਿਹਦੀ ਕੀ ਗਰੋਥ ਗਰੋਥ ਪੂਰੀ ਵਧੀਆ, ਤੇ ਆਪਣਾ ਜਮਾ ਜੈਡ ਬਲੈਕ ਹੈ ਜੀ, ਮੱਥੇ ਤੇ ਲੈ ਕੇ ਜਮਾ ਪੂਛ ਤੱਕ ਜੀ, ਪੂਰਾ ਟੌਪ ਕੁਆਲਿਟੀ ਦਾ ਜੀ। ਤੇ ਜੇ ਕਿਸੇ ਮੇਰੇ ਭਰਾ ਨੇ ਚੰਗੀ ਕੁਆਲਿਟੀ ਦਾ ਪੂਰਾ ਵਧੀਆ ਸੀਮਨ ਲਵਾਉਣਾ ਹੋਵੇ ਆਪਣੇ ਪਸ਼ੂਆਂ ਤੇ, ਤਾਂ ਆਪਣੇ ਨਾਲ ਸੰਪਰਕ ਕਰਿਓ। ਡਾਕਟਰ Nirmal Singh Bhullar, ਪਿੰਡ ਗੋਬਿੰਦਪੁਰਾ, ਡਿਸਟ੍ਰਿਕਟ ਬਠਿੰਡਾ ਜੀ। ਆਪਣਾ ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕੱਤੀ ਅਠੱਤੀ ਛੇ ਇਕਤਾਲੀ, ਆਪਣਾ ਫੋਨ ਨੰਬਰ ਹੈ। ਬਾਕੀ ਆਪਾਂ ਬਾਈ ਦਾ ਰਿਵਿਊ ਲਿਆ ਗਿਆ ਜੀ, ਤੇ ਬਾਕੀ ਬਾਈ ਨੂੰ ਆਪਾਂ ਹੋਰ ਗੱਲਬਾਤ ਕਰਦੇ ਆਂ ਵੀ ਕਿਵੇਂ ਰਿਹਾ ਜੀ ਆਪਣਾ।
ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਅਸੀਂ ਤਾਂ ਪਹਿਲੀ ਵਾਰ ਹੀ ਤੁਹਾਨੂੰ ਸੰਪਰਕ ਕਰਿਆ ਤੁਹਾਡੇ ਨਾਲ ਜੀ।
ਹਾਂਜੀ।
ਪਹਿਲਾਂ ਤਾਂ ਹੋਰ ਡਾਕਟਰ ਦੇ ਭਰਾਉਂਦੇ ਵੀ ਰਹੇ ਖੈਰ ਜੀ, ਉਹ ਦੋ ਤਿੰਨ ਵਾਰੀ ਭਰਾਉਣਾ ਪਿਆ, ਤੁਹਾਡੇ ਨਾਲ ਸੰਪਰਕ ਪਹਿਲੀ ਵਾਰ ਹੋਇਆ।
ਹਾਂਜੀ
ਮੈਂ ਰਿਜ਼ਲਟ ਸਾਨੂੰ ਵਧੀਆ ਮਿਲਿਆ ਜੀ, ਬਹੁਤ ਜ਼ਿਆਦਾ ਵਧੀਆ ਜੀ।
ਹਾਂਜੀ ਹਾਂਜੀ, thank you ਜੀ। ਆਪਣਾ ਆਪਣੇ ਨਾਲ ਸੰਪਰਕ ਕਰਿਓ ਜੇ ਕਿਸੇ ਮੇਰੇ ਵੀਰ ਭਰਾ ਦਾ ਕੋਈ ਪਸ਼ੂ ਰਿਪੀਟਰ ਹੋਵੇ, ਤਾਂ ਆਪਾਂ ਪਹਿਲਾਂ ਅੰਦਰੋਂ ਦੇਖ ਲੈਂਦੇ ਹਾਂ ਕੈਮਰੇ ਨਾਲ ਸਾਰਾ ਕਿਵੇਂ ਪਸ਼ੂ ਸਹੀ ਹੈ ਕਿਵੇਂ ਹੈ ਜੀ, ਤਾਂ ਆਪਾਂ ਟੀਕਾ ਧਰ ਦਿੰਦੇ ਹਾਂ ਜੀ ਉਹਦੇ ਤੇ। ਤਕਰੀਬਨ ਨੜਿਨਵੇਂ ਪੁਆਇੰਟ ਨੜਿਨਵੇਂ ਪਸ਼ੂ ਕਨਸੀਵ ਕਰਦਾ ਹੀ ਹੈ ਜੀ। ਬਾਕੀ ਆਪਣਾ ਆਹ ਰਿਵਿਊ ਆਪਣੇ ਕੋਲੇ ਆ ਜੀ, ਸਾਹਮਣੇ ਆ ਜੀ। ਬਾਈ ਦੇ ਟੀਕਾ ਪੂਰੀ ਕੁਆਲਿਟੀ ਦਾ, ਟੌਪ ਕੁਆਲਿਟੀ ਦਾ ਧਰਿਆ ਸੀਗਾ ਜੀ। ਇੱਕ ਮਹੀਨੇ ਦੇ ਬੱਚੇ ਦੀ ਗਰੋਥ ਤੁਸੀਂ ਚੈੱਕ ਕਰ ਲਈ ਜੀ ਇਹਦੀ, ਤੇ ਪੂਰਾ ਵਧੀਆ ਜੈਡ ਬਲੈਕ ਜੀ, ਚੰਗੀ ਕੁਆਲਿਟੀ ਦਾ ਬੱਚਾ ਆਇਆ ਜੀ। ਤੇ ਬਾਕੀ ਜੇ ਕਿਸੇ ਭਰਾ ਦਾ ਆਪਣੇ ਤਾਂ ਪਸ਼ੂ ਰਿਪੀਟਰ ਆ, ਤਾਂ ਆਪਣੇ ਨਾਲ ਸੰਪਰਕ ਕਰਿਓ। ਆਪਾਂ ਫੇਰ ਨੰਬਰ ਦੁਬਾਰੇ ਉਹ ਕਰਦੇ ਹਾਂ ਜੀ। ਬਾਕੀ ਸਕਰੀਨ ਤੇ ਫੋਨ ਨੰਬਰ ਆਪਣਾ ਚੱਲੀ ਜਾਂਦਾ ਜੀ, ਚੁਰਾਨਵੇਂ ਛੇ ਇਕੱਤੀ ਅਠੱਤੀ ਛੇ ਇਕਤਾਲੀ, doctor Nirmal Singh Bhullar ji. Thank you.